Palm trees swaying with the ocean as my guide.
Guys, ਪਾਪਾ ਜੀ ਸਬਜ਼ੀ ਕੱਟ ਰਹੇ ਨੇ। ਅੱਜ ਪਾਪਾ ਜੀ ਸਬਜ਼ੀ ਬਣਾਉਗੇ ਸਾਡੇ ਲਈ। ਭਾਜੀ, ਕੀ ਕੱਟਣ ਦੇ? ਆਲੂ?
ਹਾਂਜੀ।
ਹੋਰ ਕੀ?
ਤੋਰੀਆਂ ਵੀ ਕੱਟੀਆਂ।
ਤੋਰੀਆਂ।
ਹਾਂ।
ਵਾਹ ਵਾਹ, ਅੱਜ ਕੁਛ ਅੱਜ ਕੁਛ ਵੰਡ ਲੈਣਾ ਚਾਹੀਦਾ। ਕਾਈ ਤੁਸੀਂ ਵੀ ਹੈਲਪ ਕਰਾਇਆ ਕਰੋ।
ਹਾਂ।
ਸਤਿ ਸ੍ਰੀ ਅਕਾਲ ਜੀ।
ਐਡੇ ਐਡੇ ਕੱਟੀ ਆ।
ਸਾਰੇ ਜਾਣੇ ਆਪਣੇ ਘਰ ਵਾਲੀਆਂ ਦੀ ਹੈਲਪ ਕਰਾਇਆ ਕਰੋ, ਠੀਕ ਹੈ? ਜਿੱਦਾਂ ਮੇਰੇ ਪਾਪਾ ਹੀ ਕਰਾਉਂਦੇ ਨੇ ਅੱਜ।
ਚੁੱਪ ਕਰ ਜਾ, ਪਾਪਾ ਨੂੰ ਪਹਿਲੀ ਵਾਰੀ ਲੱਗੇ।
ਹੋਏ ਤਾਂ ਮੈਂ ਕਿਹਾ ਕਿ ਵੰਡ ਲੈਣਾ ਚਾਹੀਦਾ।
ਲੈ।
ਹੁਣ ਪਾਪਾ ਜੀ ਸਬਜ਼ੀ ਬਣਾ ਕੇ ਦਿਖਾਉਗੇ ਤੁਹਾਨੂੰ।
ਆਹ, ਇਹ ਕੰਮ ਨਹੀਂ ਸਹੀ।
ਹੁਣ ਤੁਹਾਨੂੰ ਜਦੋਂ ਪਾਪਾ ਜੀ ਸਬਜ਼ੀ ਬਣਾਉਣਗੇ ਫੇਰ ਮਿਲਾਂਗੇ।
ਜੇ ਤੜਕਾ ਲੱਗ ਜਾਂਦਾ।
ਹਾਂਜੀ, ਉਹ ਲੱਗਣਾ ਨਹੀਂ, ਉਹ ਮੰਮਾ ਨੇ ਲਾ ਲੈਣਾ।
ਲਓ ਜੀ, ਇੱਧਰ ਲੰਘ ਰਹੇ ਸੀ ਤੇ ਵਈਂ ਭਰੀ ਆ ਗਈ, ਪੁਲ ਦੇ ਨਾਲ ਲੱਗ ਰਿਹਾ ਪਾਣੀ। ਇਹ ਤੇ ਬਹੁਤ ਡੂੰਘੀ ਹੈ ਬੜੀ ਵਈਂ ਤੇ। ਤੇ ਦੇਖੋ ਕਿੰਨਾ ਪਾਣੀ ਇਹ ਲਾਗੇ ਪਿੰਡ ਈਸੇ ਵਾਲੇ। ਤੇ ਵੇਖੋ ਕਿੱਦਾਂ ਪਾਣੀ ਇੱਥੋਂ ਤੱਕ ਆ ਗਿਆ, ਇੱਥੋਂ ਤੱਕ ਈਸੇ ਵਾਲੇ ਪਿੰਡ ਦੇ। ਦੇਖੋ ਕਿੱਦਾਂ ਭਰਿਆ ਪਿਆ ਵਾ। ਬਾਰਿਸ਼ ਹੋਈ ਜਾ ਰਹੀ ਹੈ, ਦੇਖੋ ਕਣੀਆਂ ਆਈ ਜਾ ਰਹੀਆਂ ਜੇ ਵੀ। ਬੱਦਲ ਬਹੁਤ ਘੁਲਿਆ ਪਿਆ, ਮੈਨੂੰ ਲੱਗਦਾ ਵੀ ਅੱਜ ਮੀਂਹ ਹਟਣ ਵਾਲਾ ਨਹੀਂ। ਪਾਣੀ ਪੈਲੀਆਂ ਦੇ ਵਿੱਚ ਉਹ ਉਹ ਲੱਗਦੀਆਂ ਪੈਲੀਆਂ ਨਾਲ, ਉਹ ਖੱਤੇ ਖੱਤੇ ਨਾਲ ਆਪਣੇ ਜ਼ਮੀਨ ਆ ਲਾਗੇ ਉਹ। ਬਸ ਇੰਨੀ ਕੁ ਵਈਂ ਆ, ਵਈਂ ਜਿਹੜੀ ਆ ਉਹ ਜਿਹੜੀ ਆਪਣੇ ਨਾਲ ਬੂਟੀ ਲੱਗ ਰਹੀ ਹੈ, ਵਈਂ ਉਨੀ ਤੱਕ ਆ, ਉੱਥੇ ਤੱਕ ਆ। ਉਹ ਪਰਲੀ ਜਿਹੜੀ ਉਹ ਹੈਗੀਆਂ ਵਾ ਦੂਜਾ ਖੱਤੇ ਨੇ, ਉਹ ਉਹ ਦੂਰ ਤੱਕ ਪਾਣੀ ਚਲ ਗਿਆ ਤੇ ਪਿੰਡ ਦੇ ਨਾਲ ਲੱਗ ਗਿਆ ਪਾਣੀ। ਦੇਖੋ, ਨਹੀਂ ਤੇ ਉਰੇ ਉਰੇ ਰਹਿੰਦਾ, ਇੱਥੇ ਹੇਠਾਂ ਹੀ ਰਹਿੰਦਾ ਵਾ। ਆਹ ਜਿਹੜੀ ਬਣੀ ਹੋਈ ਜਿੱਦਾਂ ਇੱਥੋਂ ਤੱਕ ਆ ਵਈ। ਤੇ ਵੇਖੋ ਵੀ ਆ ਇੱਥੋਂ ਤੱਕ ਪਾਣੀ ਆ ਗਿਆ। ਮੇਰੇ ਖਿਆਲ ਨਾਲ ਇੱਥੋਂ ਉੱਪਰ ਚੱਲ ਜਾਂਦਾ ਵਾ ਪਾਣੀ ਜਦੋਂ ਕਿਤੇ ਜ਼ਿਆਦਾ ਆ ਜਾਂਦਾ। ਉਹ ਦੇਖੋ, ਆਹ ਪਾਣੀ ਆ ਨਾਲ ਲੱਗਾ ਉਹਦੇ ਨਾਲ ਇੱਧਰ ਆਣ ਕੇ। ਆਹ ਝੋਨਾ, ਆਹ ਝੋਨਾ ਜਿਹੜਾ ਡੁੱਬ ਡੁੱਬ ਗਿਆ ਵਾ, ਇਹਦੇ ਨਾਲ ਲੱਗ ਗਿਆ ਪਾਣੀ ਆਣ ਕੇ। ਦੇਖੋ।
ਕਿ ਨਹੀਂ?
ਹਾਂਜੀ, ਲਓ ਜੀ, ਮਿਰਚਾਂ ਆਪਣੀਆਂ ਹੋ ਗਈਆਂ।
ਆਖਰ ਫਲ ਲੱਗ ਹੀ ਗਿਆ।
ਵੇਖੋ, ਆਖਰਕਾਰ ਫਲ ਲੱਗਣਾ ਸ਼ੁਰੂ ਹੋ ਗਿਆ ਜੀ। ਆ ਵੇਖੋ, ਤੇ ਵੇਖੋ ਮਿਰਚ ਨਿਕਲੀ, ਮਿਰਚਾਂ ਵੇਖੋ, ਤੋੜ ਲਈਏ ਕਿ ਆਹ ਜਿਹੜੀਆਂ ਨੇ ਹਰੀਆਂ ਹਰੀਆਂ ਹੋ ਗਈਆਂ ਮਿਰਚਾਂ ਨਾ।
ਤੋੜ ਲਈਏ ਕਿ ਰਹਿਣ ਦੀਏ? ਹਾਂਜੀ।
ਆਹ ਹਾਂ, ਮੈਂ ਤੈਨੂੰ ਦੱਸਦਾ, ਆਵੇ ਤੋੜ, ਆਵੇ ਇੱਕ ਆ, ਨਹੀਂ ਇਹ ਛੋਟੀ ਹੈ।
ਮੈਂ ਤੇ ਨਹੀਂ ਰਹਿਣ ਦੀ ਫਿਰ। ਇਹ ਛੋਟੀ ਹੈ ਹਲੇ।
ਆਹ ਵਿੱਚ ਇਹਦੇ ਆਵੇ,
ਰਹਿਣ ਦੋ, ਮੈਂ ਤੇ ਨਹੀਂ ਹਲੇ।
ਆਹ ਵਿੱਚ ਆਵੇ।
ਆਹ ਵੇਖੋ, ਇੱਧਰ ਵੀ ਕਿੱਡੀ ਵੱਡੀ ਇੱਕ।
ਹਾਂ,
ਮੈਂ ਤੇ ਨਹੀਂ ਰਹਿਣ ਦੀ ਹਲੇ ਥੋੜੇ ਦਿਨ ਹੋਰ।
ਲੈ ਥੋੜੇ ਦਿਨ
ਰਹਿਣ ਦੇ, ਹੋਰ ਵੱਡੀਆਂ ਹੋ ਜਾਣਗੀਆਂ। ਓਦਾਂ ਹੋਈਆਂ ਕਿੰਨੀਆਂ ਹੀ ਆ।
ਹੋਈ ਜਾਣ ਡੀਆਂ ਵਾ। ਆਵੇ, ਆ ਦੇ,
ਰਹਿਣ ਦੋ ਇਹ ਹਲੇ। ਐਮਰਜੈਂਸੀ ਵਾਸਤੇ ਹੁੰਦੀ ਹੈ ਇਹ।
ਲੈ
ਹਲੇ ਹੈਗੀਆਂ ਵਾ ਥੱਲੇ ਕਿੰਨੀਆਂ।
ਆ ਲੈ, ਆਵੇ,
ਤੁਸੀਂ ਐਵੇਂ ਤੋੜਦੀ ਹਾਏ ਹਾਏ ਵਿਚਾਰੀ।
ਲੈ ਲੈ ਤੋੜ ਤੂੰ, ਆਵੇ ਆਵੇ।
ਚਵਾਰੀ। ਆਹ ਚੀਜ਼ ਤੇ ਲਾਓ ਫਿਰ, ਇੱਥੇ ਲਾਈ ਦੀ ਨਾ।
ਹੂੰ, ਨਾਲ ਹੀ ਆ ਆ ਲਾ ਲਾ ਹੈ ਆ ਇਦਾਂ ਤੋੜ ਆ।
ਹਾਂ, ਐਵੇਂ ਕੌੜੀਆਂ ਹੀ, ਸਮੈਲ ਬਹੁਤ ਜ਼ਿਆਦੀ ਇਹਦੀ।
ਹੂੰ ਹੂੰ
ਬੂਟਾ ਟੁੱਟ ਚੱਲਿਆ।
ਅੱਛਾ ਅੱਛਾ,
ਬਸ ਚਾਰ ਲਾਉਣੀਆਂ।
ਆ ਵੇਖ, ਆ ਦੇ,
ਵੱਡੇ ਦਾ ਚੱਲਿਆ ਈ।
ਕੋਈ ਨੀ। ਹਾਂ, ਪਰ ਥੋੜ੍ਹੀਆਂ ਛੋਟੀਆਂ ਵਾ ਹਨਾ, ਹੋ ਲੈਣ ਦੇ ਥੋੜ੍ਹੀ ਜਿਹੀ ਨਾ ਹਜੇ।
ਦੀ
ਆਵੇ ਫੁੱਲ ਪਏ ਹੋਏ ਨਾ।
ਜਦੋਂ ਮੈਂ ਤੁਹਾਨੂੰ ਪਹਿਲਾਂ ਕਹਿੰਦੀ ਸੀ ਰਹਿਣ ਤੋਂ ਨਾ ਹਲਾਓ ਹਲੇ।
ਹੂੰ, ਉਹ ਥੱਲੇ ਆਵੇ,
ਪੀਲੀ ਪੈ ਗਈ ਹੈ। ਰਹਿਣ ਦੋ, ਰਹਿਣ ਦੋ।
ਤੋੜ ਲਾ ਇਹ, ਉਹ ਪੀਲੀ ਪੈ ਗਈ, ਉਹ ਤੋੜ ਲੈ। ਮੈਂ
ਬਸ ਕਰੋ ਫਿਰ। ਉਹ ਵੇਖੋ,
ਜ਼ਿਆਦੀਆਂ ਨਹੀਂ ਛੁੱਟ ਗਈਆਂ।
ਤਾਂ ਤੇ ਤੁਹਾਨੂੰ ਮੈਂ ਕਹਿਣ ਡਈ।
ਉਹ ਥੱਲੇ ਵਾਲੀ ਤੋੜ ਲਾ, ਉਹ ਉਹ ਜਿਹੜੀ ਤੋੜ ਲਾ। ਹਾਂ, ਚਲ
ਹੋਣੀਆਂ ਵਿੱਚ ਬੂਟੇ ਤੇ ਲੁਕੀਆਂ ਪੱਤਿਆਂ ਦੇ ਨਾਲ ਹੀ ਬਸ।
ਮਹਾਰਾਜ ਜੀ ਨੇ ਹਾਂ
ਮੈਂ ਤੇ ਤੁਲਸੀ ਲੈਣ ਆਈ ਸੀ ਤੇ ਤੁਸੀਂ ਕੰਮੀ ਚ ਹੀ।
ਫਲ ਜੀ। ਆ ਵੀ ਮਿਰਚਾਂ ਦਾ ਬੂਟਾ।
ਕਿ ਨਹੀਂ ਵਣਜ ਕਾਂਸੀ ਤਾਂਬਾ।
ਆਹ ਬੂਟੇ ਕਿੰਨੇ ਹੋਈ ਜਾਂਦੇ ਆ।
ਹਾਂ ਆਹ ਬੂਟੇ ਜਿੱਥੇ ਮਰਜ਼ੀ ਹੋਈ ਜਾਂਦਾ ਉਹ।
ਆਹ ਬਹੁਤ ਹੋਈ ਜਾਂਦੇ।
ਹਾਂ, ਇਹਨੂੰ ਜ- ਪਾਣੀ ਲਗਾਤਾਰ ਪੈਂਦਾ ਤੇ ਵਧੀਆ ਬਣਦੇ ਨੇ ਬਣਦੇ ਨਾ।
ਕੁੱਕੜ ਕਲਗੀ।
ਉਹ ਜਿਹੜਾ ਉਹਨੂੰ ਪਾਣੀ ਵੀ ਲਗਾ ਪੈਂਦਾ, ਕਲਰ ਕਲਰ ਹੋਰ ਮੇਰੇ ਖਿਆਲ ਨਾਲ ਉਹ ਹੋਰ ਚੀਜ਼ ਹੈ।
ਉਹਦਾ ਕਲਰ ਹੋਰ ਵਾ।
ਹਾਂ, ਇੱਥੇ ਵੀ ਉਹ ਹੁੰਦਾ ਥੱਲੇ ਪੈਪ ਥੱਲੇ। ਹੁਣ ਦੋ ਦਿਨ ਪਾਣੀ ਦੀ ਲੋੜ ਨਹੀਂ ਹੁਣ ਨਾ। ਹਾਂ, ਉਹ ਇੱਧਰ ਵੀ ਹੋ ਰਹੀ। ਮੀਂਹ ਪੈ ਗਿਆ ਵੇਖੋ ਹੁਣੇ, ਮੀਂਹ ਪੈ ਗਿਆ ਹਟਿਆ। ਤੜਕੇ ਦਾ ਮੀਂਹ ਆ ਰਿਹਾ।
ਆਹ ਵੇਖੋ, ਆਹ ਬੂਟੇ ਕਿੰਨੇ
ਆਹ ਵੇਲ ਆਹ ਕਿੱਥੇ ਹੋਈ ਜਾਂਦਾ।
ਆਪੇ ਹੀ ਹੋਇਆ ਨਾ ਇੱਥੇ ਆਪਾਂ ਕਿਹੜੇ ਬੀਜੇ।
ਆਪੇ ਹੀ ਜਾਂਦੇ। ਆਹ ਆ ਇੱਥੇ ਸਾਡੀ ਦੇਖੋ ਜੀ ਜੀ ਮੀਂਹ ਦੀ ਚਾਲ ਦੇਖੋ, ਇੱਕ ਮਿੰਟ, ਮੀਂਹ ਦੀ ਚਾਲ ਦੇਖੋ ਵੀ ਜਿਉਂ ਰਾਤ ਦਾ ਮੇਰੇ ਖਿਆਲ ਨਾਲ ਇੱਕ ਦੋ ਵਜੇ ਦਾ ਚੱਲਣ ਡਿਆ ਕੰਮ ਇੱਦਾਂ ਹੀ।
ਕੱਲ ਦਾ ਪੈਣ ਡਿਆ।
ਕੱਲ੍ਹ ਦੇ ਕੱਲ੍ਹ ਵੀ ਸਾਰੀ ਦਿਹਾੜੀ ਇੱਦਾਂ ਪੈਂਦਾ ਹੀ ਰਿਹਾ ਮੀਂਹ। ਥੋੜ੍ਹਾ ਜਿਹਾ ਹਟ ਜਾਂਦਾ ਵਿੱਚ ਘੰਟਾ ਦੋ ਘੰਟੇ, ਫੇਰ ਚੱਲ ਪੈਂਦਾ ਕੰਮ। ਬਸ ਅੱਜ ਤਾਂ ਤੜਕੇ ਦਾ ਹੀ, ਤੜਕੇ ਰਾਤ ਦਾ ਹੀ ਮੇਰੇ ਖਿਆਲ ਪੈ ਰਿਹਾ ਮੀਂਹ। ਜਿੱਦਾਂ ਤੜਕੇ ਜਦੋਂ ਹੈਂ ਤੜਕੇ ਜਦੋਂ ਚਾਰ ਵਜੇ ਉੱਠਿਆ ਮੈਂ ਤੇ ਉਦੋਂ ਵੀ ਮੀਂਹ ਚੱਲ ਰਿਹਾ ਸੀ ਇਹ। ਤੇ ਮੇਰੇ ਖਿਆਲ ਦੇ ਨਾਲ ਇਹ ਹੈ ਕਿ ਰਾਤ ਇੱਕ ਦੋ ਵਜੇ ਦਾ ਸ਼ੁਰੂ ਹੋਇਆ ਮੀਂਹ। ਬਸ ਇੱਦਾਂ ਹੀ ਕੰਮ ਚੱਲ ਰਿਹਾ ਤੇ ਇੱਦਾਂ ਹੀ ਸਾਹ ਨਹੀਂ ਲਿਆ ਇਹਨੇ, ਕਣੀਆਂ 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 ਕਿਣਮਿਣ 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 ਹੋਈ ਜਾਂਦੀ।